ਹੈਲੋ एवਰੀਵਨ, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡੇ ਸਾਰੇ ਸਟੂਡੈਂਟਸ ਦਾ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਰਹਿਣ ਵਾਲੀ ਹੈ ਤੁਹਾਡੀ ਜੋ ਕਿ ਜਮਾਤ ਪਲੱਸ ਵਨ ਤੇ ਤੁਹਾਡਾ ਲੈਸਨ ਫਸਟ ਹੈ ਸਟੂਡੈਂਟ। ਇਹਦੇ ਵਿੱਚ ਆਪਾਂ ਸਬਜੈਕਟ ਤੁਹਾਡਾ ਸਟਾਰਟ ਕਰਨ ਜਾ ਰਹੇ ਹਾਂ ਪੋਲੀਟੀਕਲ ਸਾਇੰਸ, ਜੋ ਕਿ ਰਾਜਨੀਤੀ ਸ਼ਾਸਤਰ, ਠੀਕ ਹੈ। ਲੈਸਨ ਤੁਹਾਡਾ ਰਾਜਨੀਤੀ ਸ਼ਾਸਤਰ ਦਾ ਅਰਥ, ਪਰਿਭਾਸ਼ਾ, ਖੇਤਰ ਅਤੇ ਮਹੱਤਤਾ। ਤਾਂ ਸਟੂਡੈਂਟ, ਇਸ ਤਰ੍ਹਾਂ ਹੀ ਤੁਹਾਡੇ ਆਪਾਂ ਸਿਲੇਬਸ ਦੇ ਅਕੋਰਡਿੰਗ ਸਾਰੇ ਲੈਸਨ ਫਾਈਨਲ ਪੇਪਰ ਤੱਕ ਆਪਾਂ ਕਰਵਾਉਂਦੇ ਰਵਾਂਗੇ, ਠੀਕ ਹੈ। ਤੇ ਇਸ ਕਰਕੇ ਜੇਕਰ ਸਟੂਡੈਂਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਚਲੋ ਸਟੂਡੈਂਟ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਇਹ ਹੈ ਸਟੂਡੈਂਟ ਤੁਹਾਡਾ ਜਮਾਤ ਗਿਆਰ੍ਹਵੀਂ ਦਾ, ਜੋ ਕਿ ਪੋਲੀਟੀਕਲ ਸਾਇੰਸ ਦਾ ਫਸਟ ਲੈਸਨ, ਠੀਕ ਹੈ। ਤਾਂ ਇਹ 'ਚ ਆਪਾਂ ਇਹ 'ਚ ਸਟੂਡੈਂਟ ਤੁਹਾਡਾ ਸਾਰਾ ਲੈਸਨ ਹੀ ਕਵਰ ਹੋਇਆ ਹੋਇਆ ਹੈ, ਜਿਵੇਂ ਕਿ ਇੱਕ ਅੰਕ ਵਾਲੇ ਨੰਬਰ, ਤਿੰਨ ਵਾਲੇ, ਠੀਕ ਹੈ, ਅੰਕਾਂ ਵਾਲੇ ਤੇ ਲੌਂਗ ਕੁਐਸਚਨ, ਠੀਕ ਹੈ। ਤਾਂ ਚਲੋ ਕਰਦੇ ਹਾਂ ਸਟਾਰਟ ਇਸ ਨੂੰ। ਤਾਂ ਦੇਖੋ ਸਟੂਡੈਂਟ, ਫਸਟ ਕੁਐਸਚਨ, ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕਿਸ ਨੂੰ ਕਿਹਾ ਗਿਆ ਹੈ? ਤਾਂ ਉਹ ਹੈ ਸਟੂਡੈਂਟ ਅਰਸਤੂ ਨੂੰ। ਤਾਂ ਇੱਕ ਸਟੂਡੈਂਟ, ਮੈਂ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜੋ ਇਹ ਮਟੀਰੀਅਲ ਮੈਂ ਕਰਵਾ ਰਿਹਾ ਇਹ ਪੰਜਾਬ ਬੋਰਡ ਦੀ ਸਾਈਟ ਵੱਲੋਂ ਹੀ ਪਾਇਆ ਹੋਇਆ ਹੈ, ਸਿੰਪਲੀਫਾਈਡ ਮਟੀਰੀਅਲ ਹੈ, ਠੀਕ ਹੈ, ਜਿਸ ਨਾਲ ਤੁਹਾਡੀ ਹੈਲਪ ਹੋ ਜਾਣੀ ਹੈ। ਓਕੇ, ਤਾਂ ਸੈਕਿੰਡ ਕੁਐਸਚਨ ਦੇਖੋ, ਰਾਜਨੀਤੀ ਸ਼ਬਦ ਦੀ ਉਤਪਤੀ ਕਿਸ ਭਾਸ਼ਾ ਦੇ ਸ਼ਬਦ ਤੋਂ ਹੋਈ ਹੈ? ਤੇ ਇਹਦਾ ਆਨਸਰ ਆਪਾਂ ਦੇਖ ਲੈਂਦੇ ਹਾਂ ਸਟੂਡੈਂਟ। ਰਾਜਨੀਤੀ ਸ਼ਬਦ ਦੀ ਉਤਪਤੀ ਯੂਨਾਨੀ ਭਾਸ਼ਾ ਦੇ ਸ਼ਬਦ ਪੋਲਿਸ, ਠੀਕ ਹੈ, ਪੋਲਿਸ ਤੋਂ ਹੋਈ ਹੈ। ਨੈਕਸਟ ਕੁਐਸਚਨ, ਪੋਲਿਸ਼ ਸ਼ਬਦ ਦਾ ਅਰਥ, ਤਾਂ ਇਹਦਾ ਆਪਾਂ ਦੇਖ ਲੈਂਦੇ ਹਾਂ, ਪੋਲਿਸ਼ ਸ਼ਬਦ ਦਾ ਅਰਥ ਨਗਰ ਜਾਂ ਰਾਜ। ਨੈਕਸਟ ਚਾਰ ਨੰਬਰ ਕੁਐਸਚਨ ਦੇਖੋ, ਇਹ ਕਿਸ ਦਾ ਕਥਨ ਹੈ, ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਅਰਸਤੂ, ਠੀਕ ਹੈ। ਇਹ ਆਪਣੇ ਚਾਰ ਕੁਐਸਚਨ ਹੋ ਗਏ। ਨੈਕਸਟ ਦੇਖੋ ਪੰਜ ਨੰਬਰ, ਰਾਜਨੀਤੀ ਸ਼ਾਸਤਰ ਦੇ ਵਿਸ਼ਾ ਵਸਤੂ ਵਿੱਚ ਸ਼ਾਮਲ ਕੋਈ ਇੱਕ ਵਿਸ਼ਾ ਲਿਖਣਾ ਆਪਾਂ ਇਹਦੇ 'ਚ। ਤਾਂ ਦੇਖੋ ਸਟੂਡੈਂਟ, ਰਾਜਨੀਤੀ ਸ਼ਾਸਤਰ ਦਾ ਰਾਜ ਅਧਿਐਨ ਹੈ। ਛੇ ਨੰਬਰ ਕੁਐਸਚਨ, ਅਰਸਤੂ ਦੁਆਰਾ ਰਾਜਨੀਤੀ ਸੰਬੰਧੀ ਲਿਖੀ ਪੁਸਤਕ ਦਾ ਨਾਮ? ਤੋ ਹੈ ਸਟੂਡੈਂਟ ਪੋਲਿਟਿਕਸ। ਨੈਕਸਟ, ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ ਹੈ, ਇਹ ਇਹ ਕਿਸ ਦਾ ਕਥਨ ਹੈ? ਤਾਂ ਇਹ ਹੈ ਪ੍ਰੋਫੈਸਰ ਗਾਰਨਰ ਦਾ। ਤਾਂ ਅੱਗੇ ਆ ਗਏ ਸਟੂਡੈਂਟ ਆਪਣੇ ਐਮ ਸੀ ਕਿਊ ਟਾਈਪ ਵਾਲੇ ਕੁਐਸਚਨ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਵੀ ਆਪਾਂ ਸਾਰੇ ਤਰ੍ਹਾਂ ਦੇ ਕੁਐਸਚਨ ਜਿਵੇਂ ਤੁਹਾਨੂੰ ਪੇਪਰ ਦੇ ਵਿੱਚ ਆਉਣੇ ਨੇ, ਆਪਾਂ ਇਸ ਤਰ੍ਹਾਂ ਕਰਾਂਗੇ, ਠੀਕ ਹੈ। ਤਾਂ ਫਸਟ ਕੁਐਸਚਨ ਦੇਖ ਲੈਂਦੇ ਹਾਂ, ਪਰੰਪਰਾਵਾਦੀ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਸ਼ਾਸਤਰ ਦਾ ਅਧਿਐਨ। ਤਾਂ ਇਹਦੇ ਵਿੱਚ ਆਪਾਂ ਆਨਸਰ ਇੱਕ ਚੁਣਨਾ ਹੁੰਦਾ, ਤੇ ਇਹਦੇ ਵਿੱਚ ਆਪਾਂ ਦੇਖ ਲੈਂਦੇ ਕਿਹੜਾ, ਤਾਂ ਇਹਦਾ ਸਟੂਡੈਂਟ ਸਾਰੇ ਹੀ ਆ ਜਾਣਾ, ਠੀਕ ਹੈ। ਹਾ ਹਾ ਇਹ ਇਹਦਾ ਆਨਸਰ ਕਰੈਕਟ ਹੈ, ਸਾਰੇ, ਠੀਕ ਹੈ।
ਨੈਕਸਟ ਨੌਂ ਨੰਬਰ ਕੁਐਸਚਨ ਦੇਖੋ, ਆਧੁਨਿਕ ਰਾਜਨੀਤਿਕ ਵਿਗਿਆਨ ਦਾ ਮੁੱਖ ਵਿਗਿਆਨ ਦਾ ਕੇਂਦਰ ਬਿੰਦੂ ਹੈ। ਤਾਂ ਇਹ ਹੈ ਸਟੂਡੈਂਟ ਰਾਜਨੀਤਿਕ ਪ੍ਰਣਾਲੀ। ਠੀਕ ਹੈ। ਦਸ ਨੰਬਰ ਕੁਐਸਚਨ, ਰਾਜਨੀਤੀ ਸ਼ਾਸਤਰ ਦਾ ਆਰੰਭ ਯੂਨਾਨ ਕਾਲ ਤੋਂ ਹੋਇਆ। ਤੇ ਇਹਦਾ ਆਪਾਂ ਦੇਖ ਲੈਂਦੇ ਨੈਕਸਟ ਪੇਜ ਤੇ। ਤੇ ਇਹਦਾ ਆਨਸਰ ਸਟੂਡੈਂਟ ਨਹੀਂ ਇੱਥੇ ਅਵੇਲੇਬਲ ਕੋਈ, ਨੈਕਸਟ ਵੀਡੀਓ ਦੇ ਵਿੱਚ ਆਪਾਂ ਇਹਨੂੰ ਡਿਸਕਸ ਕਰਾਂਗੇ ਇਹ ਕੁਐਸਚਨ, ਠੀਕ ਹੈ। ਤਾਂ ਅੱਗੇ ਨੈਕਸਟ ਆ ਗਏ ਸਟੂਡੈਂਟ ਆਪਣੇ ਦੋ ਨੰਬਰਾਂ ਵਾਲੇ ਪ੍ਰਸ਼ਨ ਉੱਤਰ, ਠੀਕ ਹੈ। ਤਾਂ ਫਸਟ ਦੇਖ ਲੈਂਦੇ ਹਾਂ, ਮਨੁੱਖ ਨੂੰ ਸਮਾਜਿਕ ਪ੍ਰਾਣੀ ਕਿਉਂ ਕਿਹਾ ਜਾਂਦਾ ਹੈ? ਤੇ ਇਹਦਾ ਆਨਸਰ ਦੇਖ ਲੈਂਦੇ ਹਾਂ। ਯੂਨਾਨ ਦੇ ਪ੍ਰਸਿੱਧ ਵਿਦਵਾਨ ਅਰਸਤੂ ਦਾ ਕਥਨ ਹੈ ਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਮਨੁੱਖ ਦੇ ਸਮਾਜਿਕ ਪ੍ਰਾਣੀ ਹੋਣ ਦੇ ਦੋ ਮੁੱਖ ਕਾਰਨ ਹਨ। ਇੱਕ ਤਾਂ ਇਹ ਹੈ ਕਿ ਉਹ ਉਸ ਦਾ ਕੁਦਰਤੀ ਸੁਭਾਅ ਹੈ, ਉਸ ਨੂੰ ਸਮਾਜ ਵਿੱਚ ਰਹਿਣ ਲਈ ਪ੍ਰੇਰਿਤ ਕਰਦਾ ਹੈ। ਦੂਜਾ, ਉਸ ਦੀਆਂ ਅਨੇਕਾਂ ਲੋੜਾਂ ਉਸ ਨੂੰ ਸਮਾਜ ਵਿੱਚ ਰਹਿਣ ਲਈ ਮਜਬੂਰ ਕਰਦੀਆਂ ਹਨ। ਕੋਈ ਵੀ ਮਨੁੱਖ ਆਪਣੀਆਂ ਲੋੜਾਂ ਨੂੰ ਸਮਾਜਿਕ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਕਰ ਸਕਦਾ। ਠੀਕ ਹੈ। ਮਤਲਬ ਇਹ ਹੈ ਸਟੂਡੈਂਟ ਕਿ ਆਪਾਂ ਨੂੰ ਆਪਾਂ ਸਮਾਜ ਵਿੱਚ ਰਹਿੰਦੇ ਹਾਂ, ਆਪਾਂ ਨੂੰ ਇੱਕ ਦੂਜੇ ਤਾਈਂ ਲੋੜ ਪੈਂਦੀ ਰਹਿੰਦੀ ਹੈ, ਠੀਕ ਹੈ। ਇਹ ਸਮਝਾਉਣਾ ਚਾਹੁੰਦੇ ਨੇ ਇਹਦੇ ਵਿੱਚ। ਨੈਕਸਟ ਕੁਐਸਚਨ, ਦੋ ਨੰਬਰ ਕੁਐਸਚਨ ਦੇਖੋ, ਰਾਜਨੀਤੀ ਸ਼ਾਸਤਰ ਦੀਆਂ ਪਰਿਭਾਸ਼ਾਵਾਂ, ਠੀਕ ਹੈ। ਤੇ ਵਿੱਚ ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ, ਪ੍ਰੋਫੈਸਰ ਗਾਰਨ ਦੇ ਅਨੁਸਾਰ ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਦੇ ਨਾਲ ਹੁੰਦਾ ਹੈ। ਠੀਕ ਹੈ। ਸੀਲੇ ਲਾਕ ਆਦਿ ਵਿਦਵਾਨਾਂ ਨੇ ਰਾਜਨੀਤੀ ਸ਼ਾਸਤਰ ਨੂੰ ਸਰਕਾਰ ਦਾ ਵਿਗਿਆਨ ਮੰਨਿਆ ਹੈ। ਠੀਕ ਹੈ। ਅੱਗੇ ਤਿੰਨ ਨੰਬਰ ਕੁਐਸਚਨ, ਪਰੰਪਰਾਵਾਦੀ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਸ਼ਾਸਤਰ ਦੇ ਅਰਥ ਲਿਖੋ। ਤੇ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ, ਪਰੰਪਰਾਵਾਦੀ ਵਿਦਵਾਨਾਂ ਅਨੁਸਾਰ ਰਾਜਨੀਤੀ ਸ਼ਾਸਤਰ ਰਾਜ ਅਤੇ ਸਰਕਾਰ ਦਾ ਵਿਗਿਆਨ ਹੈ। ਅੱਗੇ ਚਾਰ ਨੰਬਰ ਕੁਐਸਚਨ ਦੇਖੋ ਸਟੂਡੈਂਟ, ਰਾਜਨੀਤੀ ਸ਼ਾਸਤਰ ਸੰਬੰਧੀ ਆਧੁਨਿਕ ਦ੍ਰਿਸ਼ਟੀਕੋਣ ਕੀ ਹੈ? ਤਾਂ ਇਹਦਾ ਆਨਸਰ ਦੇਖ ਲੈਂਦੇ ਹਾਂ। ਆਧੁਨਿਕ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਇੱਕ ਗਤੀਵਿਧੀ ਜਾਂ ਪ੍ਰਕਿਰਿਆ ਹੈ ਜਿਸ ਵਿੱਚ ਸ਼ਕਤੀ ਲਈ ਸੰਘਰਸ਼, ਪ੍ਰਭਾਵ ਦਾ ਪ੍ਰਯੋਗ, ਫੈਸਲਿਆਂ ਦੇ ਪ੍ਰਤੀਭਾਪੂਰਨ ਨਿਰਧਾਰਨ ਆਦਿ ਨਾਲ ਸੰਬੰਧਿਤ ਗਤੀਵਿਧੀਆਂ ਸ਼ਾਮਲ ਹਨ। ਅੱਗੇ ਨੈਕਸਟ ਕੁਐਸਚਨ, ਪੰਜ ਨੰਬਰ ਕੁਐਸਚਨ ਆ ਗਿਆ ਸਟੂਡੈਂਟ ਆਪਣਾ। ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ, ਆਧੁਨਿਕ ਰਾਜਨੀਤਿਕ ਵਿਗਿਆਨ ਦੀਆਂ ਦੋ ਮਹੱਤਵਪੂਰਨ ਪਰਿਭਾਸ਼ਾਵਾਂ ਦਾ ਵਰਣਨ ਕਰਨਾ ਆਪਾਂ ਇਹ 'ਚ। ਦੇਖੋ, ਪ੍ਰਸਿੱਧ ਵਿਦਵਾਨ ਲਾਲ ਲਾਸਵੈਲ ਦੇ ਅਨੁਸਾਰ ਪ੍ਰਭਾਵ ਅਤੇ ਪ੍ਰਭਾਵਕਰਤਿਆਂ ਦਾ ਅਧਿਐਨ ਰਾਜਨੀਤੀ ਦਾ ਅਧਿਐਨ ਹੈ।
ਅੱਗੇ ਦੋ ਨੰਬਰ ਪੁਆਇੰਟ, ਡੇਵਿਡ ਈਸਟਨ ਦੇ ਅਨੁਸਾਰ ਰਾਜਨੀਤਿਕ ਵਿਗਿਆਨ ਕਦਰਾਂ ਤੇ ਕੀਮਤਾਂ ਦੀ ਸੱਤਾਵਾਦੀ ਵਿਵਸਥਾ ਹੈ। ਅੱਗੇ ਛੇ ਨੰਬਰ ਦੇਖੋ, ਰਾਜਨੀਤੀ ਸ਼ਾਸਤਰ ਦਾ ਅਧਿਐਨ ਵਿਦਿਆਰਥੀਆਂ ਲਈ ਕਿਵੇਂ ਲਾਭਦਾਇਕ ਹੈ? ਤੇ ਇਹਦਾ ਆਨਸਰ ਦੇਖੋ, ਰਾਜਨੀਤੀ ਸ਼ਾਸਤਰ ਦਾ ਅਧਿਐਨ ਵਿਦਿਆਰਥੀਆਂ ਨੂੰ ਰਾਜਨੀਤਿਕ ਸਮੱਸਿਆਵਾਂ ਸਮਝਣ, ਅਧਿਕਾਰਾਂ ਅਤੇ ਕਰਤੱਵਾਂ ਸੰਬੰਧੀ ਗਿਆਨ ਅਤੇ ਰਾਜ ਪ੍ਰਬੰਧ ਸੰਬੰਧੀ ਗਿਆਨ ਪ੍ਰਦਾਨ ਕਰਦਾ ਹੈ। ਅੱਗੇ ਸੱਤ ਨੰਬਰ ਕੁਐਸਚਨ ਆ ਗਿਆ ਸਟੂਡੈਂਟ, ਦੇਖੋ, ਰਾਜਨੀਤੀ ਸ਼ਾਸਤਰ ਦਾ ਅਧਿਐਨ ਨਾਗਰਿਕਾਂ ਵਿੱਚ ਰਾਜਨੀਤਿਕ ਸੂਝ-ਬੂਝ ਕਿਵੇਂ ਲਿਆਉਂਦਾ ਹੈ? ਆਨਸਰ ਦੇਖੋ, ਰਾਜਨੀਤੀ ਸ਼ਾਸਤਰ ਦਾ ਅਧਿਐਨ ਨਾਗਰਿਕਾਂ ਨੂੰ ਰਾਜ ਸਰਕਾਰ, ਸ਼ਾਸਨ ਪ੍ਰਣਾਲੀਆਂ, ਅਧਿਕਾਰਾਂ ਅਤੇ ਕਰਤੱਵਾਂ ਆਦਿ ਸੰਬੰਧੀ ਗਿਆਨ ਪ੍ਰਦਾਨ ਕਰਦਾ ਹੈ, ਜਿਸ ਦੇ ਨਤੀਜੇ ਵਜੋਂ ਉਹਨਾਂ ਵਿੱਚ ਰਾਜਨੀਤਿਕ ਸੂਝ-ਬੂਝ ਪੈਦਾ ਹੁੰਦੀ ਹੈ। ਠੀਕ ਹੈ, ਅੱਗੇ ਨੈਕਸਟ ਦੇਖੋ, ਰਾਜਨੀਤੀ ਸ਼ਾਸਤਰ ਦੇ ਚਾਰ ਪਰੰਪਰਾਵਾਦੀ ਵਿਦਵਾਨਾਂ ਦੇ ਨਾਮ ਲਿਖਣੇ ਆਪਾਂ ਇਹਦੇ ਵਿੱਚ ਦੇਖਿਆ ਤਾਂ ਇਹਦੇ ਵਿੱਚ ਦੇਖ ਲਓ, ਊੜਾ ਗਾਰਨਰ, ਇੱਕ ਬਿਲੋਬੀ, ਬੰਸਲੀ ਤੇ ਗੈਟਲ। ਨੈਕਸਟ ਨੌ ਨੰਬਰ ਕੁਐਸਚਨ ਤੇ ਆ ਜਾਓ, ਰਾਜਨੀਤੀ ਸ਼ਾਸਤਰ ਦੇ ਚਾਰ ਆਧੁਨਿਕ ਵਿਦਵਾਨ ਉਹ ਕਿਹੜੇ ਹਨ? David Easter, Gabriel Almond, Herbert J Shapiro, Robert A Dahl. ਠੀਕ ਹੈ, ਅੱਗੇ ਆ ਗਿਆ ਸਟੂਡੈਂਟ ਦਸ ਨੰਬਰ ਕੁਐਸਚਨ, ਰਾਜਨੀਤੀ ਸ਼ਾਸਤਰ ਦਾ ਅਧਿਐਨ ਰਾਜਨੀਤਿਕ ਵਿਚਾਰਧਾਰਾਵਾਂ ਦੀ ਚੋਣ ਵਿੱਚ ਕਿਵੇਂ ਸਹਾਈ ਹੁੰਦਾ ਹੈ? ਤੇ ਇਹਦਾ ਆਨਸਰ ਦੇਖ ਲੈਂਦੇ ਹਾਂ। ਰਾਜ ਦੇ ਕਾਰਜਾਂ ਵਿੱਚ ਸੰਬੰਧੀ ਅਨੇਕਾਂ ਵਿਚਾਰਧਾਰਾਵਾਂ ਹਨ। ਰਾਜਨੀਤੀ ਸ਼ਾਸਤਰ ਦਾ ਅਧਿਐਨ ਸਾਨੂੰ ਦੱਸਦਾ ਹੈ ਕਿ ਕਿਹੜੀ ਵਿਚਾਰਧਾਰਾ ਚੰਗੀ ਹੈ ਤੇ ਕਿਉਂ ਚੰਗੀ ਹੈ, ਇਹਦੇ 'ਚ ਦੱਸਿਆ ਹੋਇਆ। ਠੀਕ ਹੈ, ਤਾਂ ਨੈਕਸਟ ਆ ਗਏ ਸਟੂਡੈਂਟ ਆਪਣੇ ਚਾਰ ਅੰਕਾਂ ਵਾਲੇ ਪ੍ਰਸ਼ਨ ਉੱਤਰ, ਤਾਂ ਇਹਨੂੰ ਆਪਾਂ ਕਰਦੇ ਹਾਂ। ਫਸਟ ਕੁਐਸਚਨ ਦੇਖ ਲੈਂਦੇ ਹਾਂ, ਵੇਟ। ਤਾਂ ਦੇਖੋ ਸਟੂਡੈਂਟ, ਫਸਟ ਕੁਐਸਚਨ ਆਪਣਾ, ਰਾਜਨੀਤੀ ਸ਼ਬਦ ਦੇ ਅਰਥ ਲਿਖੋ। ਤਾਂ ਇਹਦੇ ਵਿੱਚ ਆਪਾਂ ਕਰਦੇ ਹਾਂ, ਦੇਖੋ, ਰਾਜਨੀਤੀ ਸ਼ਾਸਤਰ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਪੋਲੀਟੀਕਲ ਸਾਇੰਸ ਦਾ ਪੰਜਾਬੀ ਅਨੁਵਾਦ ਹੈ। ਪੋਲੀਟੀਕਲ ਸ਼ਬਦ ਯੂਨਾਨੀ ਭਾਸ਼ਾ ਦੇ ਸ਼ਬਦ ਪੋਲਿਸ ਤੋਂ ਬਣਿਆ ਹੈ, ਜਿਸ ਦਾ ਅਰਥ ਨਗਰ ਰਾਜ। ਪੁਰਾਣੇ ਸਮੇਂ ਵਿੱਚ ਯੂਨਾਨ ਕਈ ਕਈ ਛੋਟੇ ਕਈ ਛੋਟੇ ਛੋਟੇ ਨਗਰ ਰਾਜਾਂ ਵਿੱਚ ਵੰਡਿਆ ਹੋਇਆ ਸੀ। ਇਹਨਾਂ ਨਗਰ ਰਾਜਾਂ ਦੇ ਸ਼ਾਸਨ ਸੰਬੰਧੀ ਅਧਿਐਨ ਨੂੰ ਰਾਜਨੀਤੀ ਸ਼ਾਸਤਰ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਦੇਖ ਲਓ, ਰਾਜਨੀਤੀ ਸ਼ਾਸਤਰ ਦਾ ਅਰਥ। ਤਾਂ ਉੱਪਰ ਇਹਦਾ ਸ਼ਬਦ ਦੇ ਅਰਥ ਪੜ੍ਹੇ ਸੀ ਸਟੂਡੈਂਟ, ਹੁਣ ਰਾਜਨੀਤੀ ਸ਼ਾਸਤਰ ਦਾ ਅਰਥ ਪੜ੍ਹਨਾ ਇਹਦੇ ਵਿੱਚ ਆਪਾਂ। ਤਾਂ ਦੇਖੋ, ਪਰੰਪਰਾਵਾਦੀ ਵਿਦਵਾਨਾਂ ਅਨੁਸਾਰ ਰਾਜ ਅਤੇ ਸਰਕਾਰ ਦੇ ਅਧਿਐਨ ਨਾਲ ਸੰਬੰਧਿਤ ਵਿਸ਼ੇ ਨੂੰ ਰਾਜਨੀਤੀ ਸ਼ਾਸਤਰ ਕਿਹਾ ਜਾਂਦਾ ਹੈ। ਪ੍ਰਸਿੱਧ ਵਿਦਵਾਨ ਗਾਰਨਰ ਅਨੁਸਾਰ ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ ਹੈ, ਪਰ ਆਧੁਨਿਕ ਵਿਦਵਾਨਾਂ ਅਨੁਸਾਰ ਰਾਜਨੀਤੀ ਸ਼ਾਸਤਰ ਦਾ ਵਿਸ਼ਾ ਤੇ ਖੇਤਰ ਵਿਸ਼ਾਲ ਹੈ। ਉਹਨਾਂ ਦੇ ਅਨੁਸਾਰ ਹਰ ਉਹ ਗਤੀ ਗਤੀਵਿਧੀ ਜਿਸ ਦਾ ਸੰਬੰਧ ਸ਼ਕਤੀ, ਪ੍ਰਭਾਵ, ਸੱਤਾ ਨਾਲ ਹੈ, ਉਹ ਰਾਜਨੀਤੀ ਦਾ ਵਿਸ਼ਾ ਹੈ। ਓਕੇ, ਨੈਕਸਟ ਪੜ੍ਹ ਲੈਂਦੇ ਆਪਾਂ ਨੀਚੇ ਆ। ਤਾਂ ਦੇਖੋ, ਵਿਸ਼ਾ ਹੈ, ਇੱਥੇ ਤੱਕ ਪੜ੍ਹਿਆ ਸੀ ਆਪਾਂ। ਸੋ ਰਾਜਨੀਤੀ ਸ਼ਾਸਤਰ ਅਜਿਹਾ ਸਮਾਜਿਕ ਵਿਗਿਆਨ ਹੈ ਜਿਸ ਦਾ ਸੰਬੰਧ ਰਾਜ ਅਤੇ ਸਰਕਾਰ ਅਤੇ ਰਾਜ ਵਿੱਚ ਰਹਿੰਦੇ ਵਿਅਕਤੀਆਂ ਦੀਆਂ ਗਤੀਵਿਧੀਆਂ ਨਾਲ ਹੈ। ਠੀਕ ਹੈ, ਤਾਂ ਅੱਗੇ ਨੈਕਸਟ ਕੁਐਸਚਨ ਆ ਗਿਆ ਸਟੂਡੈਂਟ ਆਪਣਾ, ਦੇਖੋ। ਤਾਂ ਅੱਗੇ ਕਰਦੇ ਹਾਂ ਸਟੂਡੈਂਟ ਆਪਣਾ ਤਿੰਨ ਨੰਬਰ ਕੁਐਸਚਨ। ਠੀਕ ਹੈ, ਇਹਦੇ ਵਿੱਚ ਆਪਾਂ ਦੇਖਦੇ ਹਾਂ, ਦੇਖੋ, ਰਾਜਨੀਤੀ ਸ਼ਾਸਤਰ ਵਿੱਚ ਵਿਸ਼ਾ ਅਧਿਐਨ ਦੇ ਚਾਰ ਖੇਤਰ ਦੱਸਣੇ ਆਪਾਂ ਇਹਦੇ ਵਿੱਚ। ਤਾਂ ਫਸਟ ਕਰ ਲੈਂਦੇ ਹਾਂ, ਰਾਜਨੀਤੀ ਸ਼ਾਸਤਰ ਅਤੇ ਸਰਕਾਰ ਦਾ ਸਰਬਪੱਖੀ ਅਧਿਐਨ ਕਰਦਾ ਹੈ। ਰਾਜਨੀਤੀ ਸ਼ਾਸਤਰ ਅੰਤਰਰਾਸ਼ਟਰੀ ਸਮੱਸਿਆਵਾਂ ਤੇ ਅੰਤਰਰਾਸ਼ਟਰੀ ਸੰਗਠਨਾਂ ਦਾ ਅਧਿਐਨ ਕਰਦਾ ਹੈ। ਰਾਜਨੀਤੀ ਸ਼ਾਸਤਰ ਸਮਾਜ ਵਿੱਚ ਪਾਏ ਜਾਣ ਵਾਲੇ ਮਤਭੇਦਾਂ, ਵਿਵਾਦਾਂ, ਸੰਘਰਸ਼ਾਂ ਦਾ ਅਧਿਐਨ ਕਰਦਾ ਹੈ। ਰਾਜਨੀਤੀ ਸ਼ਾਸਤਰ ਵੱਖ-ਵੱਖ ਵਿਚਾਰਧਾਰਾ ਦਾ ਅਧਿਐਨ ਕਰਦਾ ਹੈ, ਜਿਵੇਂ ਕਿ ਉਦਾਰਵਾਦ, ਮਾਰਕਸਵਾਦ, ਗਾਂਧੀਵਾਦ, ਫਾਂਸੀਵਾਦ ਆਦਿ। ਪੰਜ ਨੰਬਰ ਪੁਆਇੰਟ ਨੈਕਸਟ, ਰਾਜਨੀਤੀ ਸ਼ਾਸਤਰ ਅੰਤਰਰਾਸ਼ਟਰੀ ਸੰਸਥਾਵਾਂ ਦਾ ਅਧਿਐਨ ਕਰਦਾ ਹੈ, ਜਿਵੇਂ ਕਿ U N O, SAARC, W H O, World Bank ਆਦਿ। ਠੀਕ ਹੈ, ਤਾਂ ਉਸ ਤੋਂ ਬਾਅਦ ਆ ਗਿਆ ਸਟੂਡੈਂਟ ਆਪਣਾ ਲਾਸਟ ਕੁਐਸਚਨ। ਇਸ ਤੋਂ ਬਾਅਦ ਆਪਾਂ ਕਲਾਸ ਨੂੰ ਕਰਦੇ ਹਾਂ ਓਵਰ। ਠੀਕ ਹੈ, ਤਾਂ ਦੇਖੋ ਆਪਣਾ ਲਾਸਟ ਕੁਐਸਚਨ, ਰਾਜਨੀਤੀ ਸ਼ਾਸਤਰ ਪੜ੍ਹਨ ਦੇ ਚਾਰ ਲਾਭ ਦੇ ਵਿੱਚ ਪਹਿਲਾਂ ਪੜ੍ਹ ਲੈਂਦੇ ਆਪਾਂ। ਰਾਜਨੀਤੀ ਸ਼ਾਸਤਰ ਦੇ ਅਧਿਐਨ ਨਾਲ ਸਾਨੂੰ ਦੇਸ਼ ਦੀਆਂ ਸਮੱਸਿਆਵਾਂ ਸਮਝਣ ਅਤੇ ਹੱਲ ਕਰਨ ਨਾਲ ਦੀ ਸਹਾਇਤਾ ਮਿਲਦੀ ਹੈ। ਰਾਜਨੀਤੀ ਸ਼ਾਸਤਰ ਸਾਨੂੰ ਚੰਗੇ ਨਾਗਰਿਕ ਬਣਾਉਂਦਾ ਹੈ। ਲੋਕਾਂ ਨੂੰ ਬਰਾਬਰ ਦੇ ਕੰਮਾਂ, ਕਾਰਜਵਿਧੀ, ਵੋਟ ਦੀ ਮਹੱਤਤਾ ਬਾਰੇ ਜਾਣਕਾਰੀ ਮਿਲਦੀ ਹੈ। ਅਤੇ ਤਿੰਨ ਨੰਬਰ ਪੁਆਇੰਟ, ਰਾਜਨੀਤੀ ਸ਼ਾਸਤਰ ਸਾਨੂੰ ਅਧਿਐਨ ਨਾਲ ਸਾਨੂੰ ਆਪਣੇ ਅਧਿਕਾਰਾਂ ਅਤੇ ਕਰਤੱਵਾਂ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ। ਇਹਨਾਂ ਅਧਿਕਾਰਾਂ ਤੋਂ ਬਿਨਾਂ ਮਨੁੱਖੀ ਜੀਵਨ ਦਾ ਵਿਕਾਸ ਅਸੰਭਵ ਹੈ। ਠੀਕ ਹੈ, ਅੱਗੇ ਨੈਕਸਟ ਦੇਖੋ, ਰਾਜਨੀਤੀ ਸ਼ਾਸਤਰ ਦੇ ਕਾਰਨ ਵੱਖ-ਵੱਖ ਦੇਸ਼ਾਂ ਵਿੱਚ ਪਾਈਆਂ ਜਾਣ ਵਾਲੀਆਂ ਪ੍ਰਣਾਲੀਆਂ ਬਾਰੇ ਜਾਣਕਾਰੀ ਮਿਲਦੀ ਹੈ, ਜਿਵੇਂ ਕਿ ਨੀਚੇ ਦੇਖਦੇ ਹਾਂ, ਜਿਵੇਂ ਕਿ ਲੋਕਤੰਤਰ, ਤਾਨਾਸ਼ਾਹੀ, ਇਕਾਤਮਕ, ਸੰਘਾਤਮਕ, ਸੰਸਦੀ ਅਤੇ ਪ੍ਰਧਾਨਗੀ ਆਦਿ। ਤਾਂ ਇਹ ਹੋ ਗਿਆ ਸਟੂਡੈਂਟ ਆਪਣਾ ਲੈਸਨ ਕੰਪਲੀਟ, ਤੁਹਾਡਾ ਗਿਆਰ੍ਹਵੀਂ ਕਲਾਸ ਦਾ ਪੋਲੀਟੀਕਲ ਸਾਇੰਸ ਸਬਜੈਕਟ ਦਾ ਫਸਟ ਲੈਸਨ ਜੋ ਆਪਾਂ ਡਿਸਕਸ ਕੀਤਾ ਹੈ ਵਿਦ ਸੋਲਿਊਸ਼ਨ। ਤਾਂ ਕਲਾਸ ਕਿੱਦਾਂ ਦੀ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਆਪਣੇ ਫਰੈਂਡ ਤੱਕ। ਤਾਂ ਇਸ ਤਰ੍ਹਾਂ ਹੀ ਸਟੂਡੈਂਟ ਤੁਹਾਡੇ ਸਾਰੇ ਸਿਲੇਬਸ, ਮਤਲਬ ਕਿ ਸਾਰੇ ਸਬਜੈਕਟ ਦੀਆਂ ਆਪਾਂ ਕਲਾਸਿਸ ਪਾਉਂਦੇ ਰਵਾਂਗੇ। ਤਾਂ ਮੇਰੇ ਨਾਲ ਜੁੜਨ ਲਈ ਸਟੂਡੈਂਟ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਮਿਲਦੇ ਹਾਂ ਸਟੂਡੈਂਟ ਕਿਸੇ ਨੈਕਸਟ ਕਲਾਸ ਦੇ ਵਿੱਚ। Thanks for watching video and all the best.